Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਪਿਛਲੇ ਕੁਝ ਦਿਨਾਂ ਤੋਂ ਲਗਾਤਾਰ chandigarh news ਦੇ ਵਿੱਚ ਹੈ ਤੇ ਤੁਸੀਂ ਇੱਕ ਨਿਊਜ਼ ਇਸ ਦੇ ਰਿਗਾਰਡਿੰਗ ਸੁਣ ਰਹੇ ਹੋਵੋਗੇ ਕਿ ਸੈਂਟਰ ਗਵਰਨਮੈਂਟ ਕੁਝ ਇਦਾਂ ਦਾ ਬਿੱਲ ਪਾਰਲੀਮੈਂਟ ਦੇ ਵਿੱਚ ਲੈ ਕੇ ਆਉਣ ਦੀ ਤਿਆਰੀ ਕਰ ਰਹੀ ਹੈ, ਜਿਹਦੇ ਨਾਲ ਚੰਡੀਗੜ੍ਹ ਦੇ ਉੱਤੇ ਸੈਂਟਰ ਗਵਰਨਮੈਂਟ ਆਪਣਾ ਜਿਹੜਾ ਕੰਟਰੋਲ ਹੈ ਉਹ ਜ਼ਿਆਦਾ ਵਧਾ ਸਕੇ। ਕੀ ਸਾਨੂੰ ਉਹ ਦਿਨ ਦੇਖਣਾ ਪਵੇਗਾ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਾ ਰਹੇ ਜਾਂ ਚੰਡੀਗੜ੍ਹ ਦੇ ਇਲਾਵਾ ਕਿਸੇ ਹੋਰ ਸਿਟੀ ਨੂੰ ਪੰਜਾਬ ਦੀ ਕੈਪੀਟਲ ਬਣਾਇਆ ਜਾਵੇ? ਕੀ ਸੱਚੀ ਚੰਡੀਗੜ੍ਹ ਸੈਂਟਰ ਗਵਰਨਮੈਂਟ ਆਪਣੇ ਕੋਲ ਰੱਖਣ ਵਾਲੀ ਹੈ ਜਾਂ ਇਹ ਹਰਿਆਣਾ ਨੂੰ ਦੇਣ ਵਾਲੀ ਹੈ? ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈ ਕਿ ਇਸ ਸਮੇਂ ਚੰਡੀਗੜ੍ਹ ਦੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਦੇ ਉੱਤੇ ਵੀ ਸੈਂਟਰ ਗਵਰਨਮੈਂਟ ਆਪਣਾ ਕੰਟਰੋਲ ਵਧਾਉਣਾ ਚਾਹੁੰਦੀ ਆ। ਇਸ ਨੂੰ ਲੈ ਕੇ ਲਗਾਤਾਰ ਅਸੀਂ ਪ੍ਰੋਟੈਸਟ ਵੀ ਦੇਖ ਰਹੇ ਹਾਂ। ਇਸ ਸਿਚੁਏਸ਼ਨ ਦੇ ਵਿੱਚ ਚੰਡੀਗੜ੍ਹ ਨੂੰ ਲੈ ਕੇ ਅਮੈਂਡਮੈਂਟ ਬਿੱਲ ਲੈ ਕੇ ਆਉਣਾ ਜਾਂ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਚੇਂਜ ਕਰਨ ਦੀ ਕੋਸ਼ਿਸ਼ ਕਰਨਾ, ਇਹ ਸਾਰੀਆਂ ਚੀਜ਼ਾਂ ਨੂੰ ਪੰਜਾਬ ਦੇ ਅਗੇਂਸਟ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਥੋੜਾ ਜਿਹਾ ਡਿਟੇਲ ਦੇ ਵਿੱਚ ਇਸ ਮੈਟਰ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈ ਕਿ ਜਦੋਂ ਇੰਡੀਆ ਆਜ਼ਾਦ ਹੋਇਆ ਸੀ, ਹੈ ਨਾ, ਤੇ ਖਾਸ ਕਰਕੇ ਉਸ ਸਮੇਂ ਪੰਜਾਬ ਸੂਬਾ ਵੰਡਿਆ ਗਿਆ ਸੀ ਤੇ ਸਾਡੀ ਜਿਹੜੀ ਕੈਪੀਟਲ ਸਿਟੀ ਸੀ ਲਾਹੌਰ, ਉਹ ਪਾਕਿਸਤਾਨ ਦੇ ਵਿੱਚ ਚਲੀ ਗਈ ਸੀ। ਇਸ ਕਰਕੇ ਪੰਜਾਬ ਲਈ ਇੱਕ ਨਵੀਂ ਕੈਪੀਟਲ ਬਾਰੇ ਸੋਚਿਆ ਗਿਆ। ਚੰਡੀਗੜ੍ਹ 1953 ਤੋਂ ਲੈ ਕੇ 1966 ਤੱਕ ਪੰਜਾਬ ਦੀ ਕੈਪੀਟਲ ਰਿਹਾ ਹੈ ਤੇ ਇਸ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਪਤਾ ਹੈਗਾ ਵੀ ਉਦੋਂ ਹਰਿਆਣਾ ਨਹੀਂ ਬਣਿਆ ਸੀ, ਇਸ ਕਰਕੇ ਕੇਵਲ ਤੇ ਕੇਵਲ ਪੰਜਾਬ ਦੀ ਹੀ ਰਾਜਧਾਨੀ ਚੰਡੀਗੜ੍ਹ ਰਿਹਾ ਸੀ। ਪਰ 1966 ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਪਾਰਿਤ ਕੀਤਾ ਗਿਆ, ਜਿਹਦੇ ਵਿੱਚ ਹਰਿਆਣਾ ਗਠਿਤ ਹੋਇਆ ਤੇ ਨਾਲ ਹੀ ਚੰਡੀਗੜ੍ਹ ਨੂੰ ਯੂਟੀ ਬਣਾ ਦਿੱਤਾ ਗਿਆ। ਹੁਣ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ ਵੀ ਯੂਨੀਅਨ ਟੈਰੀਟਰੀ ਦਾ ਮਤਲਬ ਹੁੰਦਾ ਵੀ ਜਿੱਥੇ ਸੈਂਟਰ ਗਵਰਨਮੈਂਟ ਦਾ ਕੰਟਰੋਲ ਸਿੱਧੇ ਤੌਰ ਤੇ ਰਵੇ, ਹੈ ਨਾ, ਉਸ ਚੀਜ਼ ਨੂੰ ਡੀਲ ਕਰਨ ਦੀ, ਤੇ ਨਾਲ ਹੀ ਪੰਜਾਬ ਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਚੰਡੀਗੜ੍ਹ ਨੂੰ ਬਣਾ ਦਿੱਤਾ ਗਿਆ, ਇੱਕ ਯੂਟੀ ਬਣਾ ਦਿੱਤਾ ਗਿਆ ਤਾਂ ਕਿ ਸੈਂਟਰ ਗਵਰਨਮੈਂਟ ਦੇ ਕੰਟਰੋਲ 'ਚ ਰਵੇ। ਦੂਸਰੀ ਗੱਲ ਇਹ ਹੈਗੀ ਆ ਵੀ ਪੰਜਾਬ ਤੇ ਹਰਿਆਣਾ ਦੋਨਾਂ ਦੀ ਸਾਂਝੀ ਕੈਪੀਟਲ ਵੀ ਜਿਹੜੀ ਹੈਗੀ ਆ ਚੰਡੀਗੜ੍ਹ ਨੂੰ ਉਸ ਸਮੇਂ ਬਣਾ ਦਿੱਤਾ ਗਿਆ, ਹੈ ਨਾ। ਤੇ 1970 ਦੇ ਵਿੱਚ ਕੇਂਦਰ ਸਰਕਾਰ ਨੂੰ ਇਦਾਂ ਲੱਗਿਆ ਵੀ ਚੰਡੀਗੜ੍ਹ ਪੰਜਾਬ ਨੂੰ ਸੌਂਪ ਦਿੱਤਾ ਜਾਵੇ, ਪਰ ਬਾਅਦ ਦੇ ਵਿੱਚ ਇਸ ਚੀਜ਼ ਨੂੰ ਲਾਗੂ ਨਹੀਂ ਕੀਤਾ ਗਿਆ। ਹਰਿਆਣਾ ਨੂੰ ਲੈ ਕੇ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ ਵੀ ਹਰਿਆਣਾ ਦਾ ਕੀ ਪੁਆਇੰਟ ਆਫ View ਹੈ ਇਸ ਚੀਜ਼ ਨੂੰ ਲੈ ਕੇ। ਹਰਿਆਣਾ, ਜਦੋਂ ਆਪਾਂ ਕਿਸੇ ਨੂੰ ਕੋਈ ਚੀਜ਼ ਸ਼ੁਰੂਆਤ ਦੇ ਵਿੱਚ ਦੇ ਦਿੰਦੇ ਆ ਤੇ ਉਹਦੇ ਤੋਂ ਉਹ ਚੀਜ਼ ਵਾਪਸ ਲੈਣੀ ਥੋੜੀ ਜਿਹੀ ਔਖੀ ਹੋ ਜਾਂਦੀ ਆ, ਤੇ ਹਰਿਆਣਾ ਦੀ ਕੈਪੀਟਲ ਸਿਟੀ ਰਹੀ ਹੈ ਚੰਡੀਗੜ੍ਹ, ਹੈ ਨਾ। ਜਿਵੇਂ ਆਪਾਂ ਦੇਖਦੇ ਹਾਂ ਕਿ ਚੰਡੀਗੜ੍ਹ ਅੱਜ ਯੂਨੀਅਨ ਟੈਰੀਟਰੀ ਆ, ਹੈ ਨਾ, ਸੈਂਟਰ ਗਵਰਨਮੈਂਟ ਦੇ ਅਧੀਨ ਆ, ਤੇ ਨਾਲ ਪੰਜਾਬ ਤੇ ਹਰਿਆਣਾ ਦੋਹਾਂ ਰਾਜ ਸਰਕਾਰਾਂ ਦੀ ਜਿਹੜੀ ਚੰਡੀਗੜ੍ਹ ਕੈਪੀਟਲ ਆ, ਇਸ ਕਰਕੇ ਉਹਨਾਂ ਨੇ ਆਪਣੇ ਦਫ਼ਤਰ ਜਾਂ ਐਡਮਿਨਿਸਟ੍ਰੇਟਿਵ ਆਫਿਸਿਸ ਵਗੈਰਾ ਜਿਹੜੇ ਹੈਗੇ ਆ ਚੰਡੀਗੜ੍ਹ 'ਚ ਖੋਲੇ ਹੋਏ ਨੇ। ਇਸ ਸਿਚੁਏਸ਼ਨ ਦੇ ਵਿੱਚ ਹਰਿਆਣਾ ਵੀ ਚੰਡੀਗੜ੍ਹ ਨੂੰ ਨਹੀਂ ਛੱਡਣਾ ਚਾਹੁੰਦਾ। ਪਰ ਹਰਿਆਣਾ ਦਾ ਇੱਕ ਪੁਆਇੰਟ ਹੋਰ ਵੀ ਰਿਹਾ ਹੈਗਾ, ਜਦੋਂ ਜਦੋਂ ਚੰਡੀਗੜ੍ਹ ਨੂੰ ਲੈ ਕੇ ਇਸ਼ੂਜ਼ ਕ੍ਰੀਏਟ ਹੋਏ ਨੇ ਤਾਂ ਹਰਿਆਣਾ ਦਾ ਇੱਕ ਪੁਆਇੰਟ ਇਹ ਆ ਵੀ ਇੱਕ ਤਾਂ ਹਰਿਆਣਾ ਦੀ ਕੈਪੀਟਲ ਵੀ ਰਹਿਣੀ ਚਾਹੀਦੀ ਹੈ ਚੰਡੀਗੜ੍ਹ, ਸਾਂਝੀ ਰਾਜਧਾਨੀ ਰਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਦੂਸਰਾ, ਜੇਕਰ ਇਹ ਪੰਜਾਬ ਨੂੰ ਸੌਂਪਿਆ ਜਾਂਦਾ ਹੈਗਾ ਤਾਂ ਹਰਿਆਣਾ ਨੂੰ ਇੱਕ ਵੱਖਰੀ ਥਾਂ ਜਿਹੜੀ ਹੈਗੀ ਆ ਚੰਡੀਗੜ੍ਹ ਕੈਪੀਟਲ ਸਿਟੀ ਬਣਾਉਣ ਲਈ ਦਿੱਤੀ ਜਾਵੇ, ਮਤਲਬ ਥੋੜੀ ਜੀ ਹੋਰ ਥਾਂ ਹਰਿਆਣਾ ਨੂੰ ਇਸ ਚੀਜ਼ ਦੇ ਤਹਿਤ ਦਿੱਤੀ ਜਾਵੇ। ਇਹ ਹਰਿਆਣਾ ਦਾ ਵੀ ਪੱਖ ਰਿਹਾ।
ਹੁਣ ਅਗਰ ਅਸੀਂ ਗੱਲ ਕਰੀਏ ਕਿ ਪ੍ਰੈਜ਼ੈਂਟ ਦੇ ਵਿੱਚ ਇਦਾਂ ਦਾ ਕੀ ਹੋਇਆ ਜਿਹਦੇ ਕਰਕੇ ਚੰਡੀਗੜ੍ਹ ਨੂੰ ਲੈ ਕੇ ਸਵਾਲ ਕ੍ਰੀਏਟ ਹੋ ਰਹੇ ਨੇ, ਤਾਂ ਸੈਂਟਰ ਗਵਰਨਮੈਂਟ 131st amendment ਜਿਹੜੀ ਹੈਗੀ ਆ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਆਉਣ ਦੀ ਤਿਆਰੀ ਕਰ ਰਹੀ ਆ। ਮੈਂ ਤੁਹਾਨੂੰ ਲੇਟੈਸਟ ਅਪਡੇਟ ਵੀ ਦਵਾਂਗਾ, ਬਟ ਪਹਿਲਾਂ ਤੁਸੀਂ ਇਸ ਅਮੈਂਡਮੈਂਟ ਬਿੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹਦੇ ਵਿੱਚ ਸੈਂਟਰ ਗਵਰਨਮੈਂਟ ਜਿਹੜੀ ਹੈਗੀ ਆ ਉਹ ਆਰਟੀਕਲ 240 ਦੇ ਤਹਿਤ ਚੰਡੀਗੜ੍ਹ ਨੂੰ ਲਿਆਉਣਾ ਚਾਹੁੰਦੀ ਆ। ਮਤਲਬ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਆਰਟੀਕਲ 240 ਦੇ ਤਹਿਤ ਹੁਣ ਚੰਡੀਗੜ੍ਹ ਨੂੰ ਲਿਆਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਆ। ਇਹਦੇ ਨਾਲ ਕੀ ਹੋ ਜਾਏਗਾ? ਇਹਦੇ ਨਾਲ ਹੋਏਗਾ ਇਹ ਕਿ ਪ੍ਰੈਜ਼ੀਡੈਂਟ ਜਿਹੜੇ ਹੈਗੇ ਨੇ ਇੰਡੀਆ ਦੇ, ਉਹ ਰੂਲਸ ਬਣਾ ਸਕਦੇ ਨੇ ਚੰਡੀਗੜ੍ਹ ਲਈ ਵੀ, ਜਿੱਦਾਂ ਉਹ ਅੰਡਮਾਨ ਨਿਕੋਬਾਰ ਲਈ ਰੂਲਸ ਬਣਾ ਸਕਦੇ ਨੇ, ਜਿੱਦਾਂ ਉਹ ਲਕਸ਼ਦੀਪ ਜਿਹੜੀ ਯੂਨੀਅਨ ਟੈਰੀਟਰੀ ਹੈਗੀ ਆ ਉਹਦੇ ਲਈ ਰੂਲਸ ਬਣਾ ਸਕਦੇ ਨੇ। ਸੇਮ ਉੱਦਾਂ ਦੇ ਰੂਲਸ ਜਿਹੜੇ ਨੇ ਚੰਡੀਗੜ੍ਹ ਲਈ ਵੀ ਕੇਂਦਰ ਸਰਕਾਰ ਜਾਂ ਪ੍ਰੈਜ਼ੀਡੈਂਟ ਬਣਾ ਸਕਦੇ ਨੇ। ਤੁਹਾਨੂੰ ਬਹੁਤ ਚੰਗੇ ਤਰੀਕੇ ਨਾਲ ਪਤਾ ਹੈਗਾ ਵੀ ਪ੍ਰੈਜ਼ੀਡੈਂਟ ਤਾਂ ਸੈਂਟਰ ਗਵਰਨਮੈਂਟ ਦੇ ਅੰਡਰ ਹੀ ਵਰਕ ਕਰਦੇ ਨੇ, ਹੈਨਾ? ਤੇ ਕੰਟਰੋਲ ਜਿਹੜਾ ਹੈਗਾ ਉਹ ਸੈਂਟਰ ਗਵਰਨਮੈਂਟ, ਖਾਸ ਕਰਕੇ ਪ੍ਰਾਈਮ ਮਿਨਿਸਟਰ ਕੋਲ ਹੁੰਦਾ ਜਾਂ ਕੈਬਨਿਟ ਕੋਲ ਹੁੰਦਾ। ਤੇ ਕੈਬਨਿਟ ਜਿਹੜੀਆਂ ਗੱਲਾਂ ਕਹੇਗੀ, ਪ੍ਰੈਜ਼ੀਡੈਂਟ ਉਦਾਂ ਦੇ ਰੂਲਸ ਜਿਹੜੇ ਹੈਗੇ ਆ ਯੂਨੀਅਨ ਟੈਰੀਟਰੀ ਦੇ ਵਿੱਚ ਇੰਪਲੀਮੈਂਟ ਕਰਦੇ ਨੇ। ਤਾਂ ਅਗਰ ਇਹ ਚੀਜ਼ ਹੋ ਜਾਏਗੀ ਤਾਂ ਪ੍ਰੈਜ਼ੀਡੈਂਟ ਕੋਲ ਕੰਟਰੋਲ ਜ਼ਿਆਦਾ ਆ ਜਾਏਗਾ। ਤੇ ਇਹ ਵੀ ਗੱਲ ਕਹੀ ਜਾਂਦੀ ਹੈਗੀ ਆ ਵੀ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਿਵ ਜਿਹੜੀ ਕੰਡੀਸ਼ਨ ਆ ਉਹਨੂੰ ਵੀ ਸੈਂਟਰ ਗਵਰਨਮੈਂਟ ਚੇਂਜ ਕਰ ਸਕਦੀ ਆ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਚੋਂ ਚੰਡੀਗੜ੍ਹ ਲਿਆ ਵੀ ਜਾ ਸਕਦਾ। ਇਸ ਕਰਕੇ ਹੌਲੀ ਹੌਲੀ ਕੇਂਦਰ ਸਰਕਾਰ ਇਸ ਤਰ੍ਹਾਂ ਦੇ ਮਨਸੂਬੇ ਬਣਾ ਰਹੀ ਆ। ਹੁਣ ਗੱਲ ਇਹ ਹੈਗੀ ਆ ਵੀ ਕੀ ਇਸ ਬਿੱਲ ਨੂੰ ਹੁਣ ਜਿਹੜਾ ਪਾਰਲੀਮੈਂਟ ਦਾ ਵਿੰਟਰ ਸੈਸ਼ਨ ਚੱਲ ਰਿਹਾ ਹੈਗਾ ਕਿ ਉਹਦੇ ਵਿੱਚ ਲਿਆਇਆ ਗਿਆ? ਤਾਂ ਮੈਂ ਤੁਹਾਨੂੰ ਲੇਟੈਸਟ ਅਪਡੇਟ ਅਗਰ ਦਵਾਂ ਤਾਂ ਹੋਮ ਮਿਨਿਸਟਰ ਜਿਹੜੇ ਹੈਗੇ ਨੇ ਇੰਡੀਆ ਦੇ ਅਮਿਤ ਸ਼ਾਹ ਜੀ, ਉਹਨਾਂ ਨੇ ਇਹ ਗੱਲ ਕਹਿਤੀ ਹੈ ਵੀ ਹਾਲੇ ਅਸੀਂ ਨਹੀਂ ਲੈ ਕੇ ਆਵਾਂਗੇ ਬਿੱਲ, ਬਟ ਉਹਨਾਂ ਨੇ ਇਹ ਬਿਲਕੁਲ ਵੀ ਨਹੀਂ ਕਿਹਾ ਕਿ ਸੈਂਟਰ ਗਵਰਨਮੈਂਟ ਇਹ ਬਿੱਲ ਨੂੰ ਦੁਬਾਰਾ ਨਹੀਂ ਲੈ ਕੇ ਆਵੇਗੀ। ਮੈਂ ਫਿਰ ਤੋਂ ਦੁਹਰਾ ਰਿਹਾ, ਇਸ ਟੌਪਿਕ ਨੂੰ ਹਾਲੇ ਲਈ ਪੋਸਟਪੋਨ ਕਰ ਦਿੱਤਾ ਗਿਆ ਹੈਗਾ ਕਿ ਇਸ ਜਿਹੜਾ ਹੁਣ ਵਿੰਟਰ ਸੈਸ਼ਨ ਚੱਲ ਰਿਹਾ ਉਹਦੇ ਵਿੱਚ ਤਾਂ ਇਹ ਬਿੱਲ ਨਹੀਂ ਲਿਆਇਆ ਜਾਏਗਾ ਪਾਰਲੀਮੈਂਟ ਦੇ ਵਿੱਚ, ਬਟ ਉਹਨਾਂ ਨੇ ਇਹ ਨਹੀਂ ਕਿਹਾ ਵੀ ਇਹ ਬਿੱਲ ਦੁਬਾਰਾ ਨਹੀਂ ਲਿਆਇਆ ਜਾਏਗਾ। ਇਸ ਕਰਕੇ ਅਸੀਂ ਸੋਚ ਸਕਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਗਵਰਨਮੈਂਟ ਇਸ ਮਨਸੂਬੇ ਨੂੰ ਅੰਜਾਮ ਦੇ ਸਕਦੀ ਆ। ਚੰਡੀਗੜ੍ਹ ਪੰਜਾਬ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ, ਹੈਨਾ? ਦੇਖੋ, ਇੱਕ ਗੱਲ ਧਿਆਨ ਨਾਲ ਸਮਝਣ ਦੀ ਲੋੜ ਆ। ਅਸੀਂ ਆਪਣਾ ਦਿਲ ਵੱਡਾ ਕੀਤਾ, ਅਸੀਂ ਸਾਂਝੀ ਕੈਪੀਟਲ ਰਹਿਣ ਦਿੱਤਾ ਚੰਡੀਗੜ੍ਹ ਨੂੰ, ਇਹ ਠੀਕ ਗੱਲ ਆ। ਪਰ ਜੇ ਤੁਸੀਂ ਹੁਣ ਸਾਂਝੀ ਕੈਪੀਟਲ ਨਾ ਰੱਖ ਕੇ ਵੀ, ਹੈ ਨਾ, ਸਾਡੇ ਤੋਂ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕਰੋਗੇ ਤਾਂ ਇਸ ਗੱਲ ਨੂੰ ਤਾਂ ਪੰਜਾਬ ਦੇ ਲੋਕ ਜਾਂ ਪੰਜਾਬੀ ਲੋਕ ਐਡਜਸਟ ਜਾਂ ਬਰਦਾਸ਼ਤ ਨਹੀਂ ਕਰ ਪਾਉਣਗੇ। ਇਹ ਗੱਲ ਤੁਹਾਨੂੰ ਵੀ ਚੰਗੇ ਤਰੀਕੇ ਨਾਲ ਪਤਾ ਹੈ। ਜੇਕਰ ਅਸੀਂ ਥੋੜਾ ਜਿਹਾ ਸੰਘਰਸ਼ ਦੀ ਗੱਲ ਕਰੀਏ ਤਾਂ ਪੰਜਾਬ ਦਾ ਕਹਿਣਾ ਇਹ ਹੈਗਾ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ, ਸੰਵੇਦਨਾਤਮਕ ਅਤੇ ਸਾਂਸਕ੍ਰਿਤਿਕ ਹਿੱਸਾ ਸਾਡਾ, ਮਤਲਬ ਇਮੋਸ਼ਨਲੀ ਲੋਕ ਚੰਡੀਗੜ੍ਹ ਨਾਲ ਕਨੈਕਟ ਨੇ। ਮੈਨੂੰ ਨਹੀਂ ਲੱਗਦਾ ਅਸੀਂ ਇਮੇਜਿਨ ਵੀ ਕਰ ਸਕਦੇ ਹਾਂ ਵੀ ਪੰਜਾਬ ਦੀ ਕੈਪੀਟਲ ਚੰਡੀਗੜ੍ਹ ਤੋਂ ਇਲਾਵਾ ਕੋਈ ਹੋਰ ਸਿਟੀ ਹੈ, ਹੈਨਾ? ਦੂਸਰੀ ਗੱਲ, ਜੇਕਰ ਅਸੀਂ ਗੱਲ ਕਰੀਏ ਹਰਿਆਣਾ ਦਾ, ਤਾਂ ਉਹਨਾਂ ਦਾ ਪੁਆਇੰਟ ਇਹ ਹੈਗਾ ਵੀ ਅਸੀਂ ਵੀ ਆਪਣੀ ਰਾਜਧਾਨੀ ਦੇ ਹੱਕ ਵਿੱਚ ਆ, ਮਤਲਬ ਚੰਡੀਗੜ੍ਹ ਹਰਿਆਣਾ ਨੂੰ ਵੀ ਚਾਹੀਦਾ।
ਕੇਂਦਰ ਦੇ ਬਿੱਲ ਨਾਲ ਪ੍ਰਸ਼ਾਸਕੀ ਨਿਯੰਤਰਣ ਵੱਧ ਸਕਦਾ ਕੇਂਦਰ ਸੈਂਟਰ ਗਵਰਨਮੈਂਟ ਦਾ, ਪੰਜਾਬ ਦੀ ਸਿਆਸੀ ਸੰਪੂਰਨਤਾ ਤੇ ਹੱਕ ਇਸ ਚੀਜ਼ ਨਾਲ ਪ੍ਰਭਾਵਿਤ ਹੋ ਸਕਦੇ ਨੇ। ਜੇਕਰ ਅਸੀਂ ਗੱਲ ਕਰੀਏ ਕਿ ਸੈਂਟਰ ਗਵਰਨਮੈਂਟ, ਪੰਜਾਬ ਦੀ ਜਿਹੜੀ ਸੂਬਾ ਸਰਕਾਰ ਹੈਗੀ ਆ, ਉਹਦਾ ਇਸ ਚੀਜ਼ ਨੂੰ ਲੈ ਕੇ ਹੈਗਾ ਕੀ ਮਤ ਹੈਗਾ, ਤਾਂ ਤੁਹਾਨੂੰ ਪਤਾ ਹੈਗਾ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ, ਉਹਨਾਂ ਨੇ ਇਹ ਗੱਲ ਕਹੀ ਆ ਵੀ ਸੈਂਟਰ ਗਵਰਨਮੈਂਟ ਸਾਜ਼ਿਸ਼ ਕਰ ਰਹੀ ਆ, ਪਲੈਨਿੰਗ ਕਰ ਰਹੀ ਹੈ ਇਦਾਂ ਦੀ ਕਿ ਕੰਟਰੋਲ ਜਿਹੜਾ ਹੈਗਾ ਚੰਡੀਗੜ੍ਹ ਤੇ ਵਧਾਇਆ ਜਾ ਸਕੇ, ਸਟੇਟ ਗਵਰਨਮੈਂਟ ਦਾ ਜ਼ਿਆਦਾ ਕੰਟਰੋਲ ਉਸ ਏਰੀਆ ਦੇ ਉੱਤੇ ਨਾ ਰਵੇ। ਇਸ ਕਰਕੇ ਪੰਜਾਬ ਦੇ ਇੰਟਰਸਟ ਜਿਹੜੇ ਨੇ ਸਿੱਧੇ ਤੌਰ ਤੇ ਪ੍ਰਭਾਵਿਤ ਹੋ ਸਕਦੇ ਨੇ। ਇਹ ਪੂਰਾ ਮੁੱਦਾ ਜਿਹੜਾ ਅਸੀਂ ਗਹਿਰਾਈ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਆ। ਮੈਨੂੰ ਇਦਾਂ ਲੱਗਦਾ ਵੀ ਇਸ ਚੀਜ਼ ਨੂੰ, ਇਸ ਮਸਲੇ ਨੂੰ ਬਹਿ ਕੇ ਹੱਲ ਕਰਨਾ ਚਾਹੀਦਾ ਹੈਗਾ। ਖਾਸ ਕਰਕੇ ਇੱਕ ਮੀਟਿੰਗ ਜਿਹੜੀ ਹੈਗੀ ਆ ਸੈਂਟਰ ਗਵਰਨਮੈਂਟ ਦੋਨੋਂ ਸੀਐਮ ਨਾਲ ਕਰ ਸਕਦੀ ਆ। ਉਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਲੋਕ ਨੇ ਜਾਂ ਈਵਨ ਹਰਿਆਣਾ ਦੇ ਲੋਕਾਂ ਤੋਂ ਵੀ ਸਲਾਹ ਮਸ਼ਵਰਾ ਲੈਣਾ ਜ਼ਰੂਰੀ ਆ। ਕਈ ਵਾਰੀ ਪੋਲੀਟੀਕਲ ਪਾਰਟੀਆਂ ਜਿਹੜੇ ਨੇ ਆਪਣੇ ਇੰਟਰਸਟ ਸਰਵ ਕਰਨ ਲਈ ਬਹੁਤ ਵੱਡੇ ਵੱਡੇ ਡਿਸੀਜਨ ਲੈ ਸਕਦੇ ਨੇ। ਹੋ ਸਕਦਾ ਆਮ ਆਦਮੀ ਪਾਰਟੀ ਕੋਈ ਇਦਾਂ ਦਾ ਡਿਸੀਜਨ ਲੈ ਲੇ ਜਿਹਦੇ ਕਰਕੇ ਚੰਡੀਗੜ੍ਹ ਜਿਹੜਾ ਹੈਗਾ ਸੌਂਪ ਦਿੱਤਾ ਜਾਵੇ ਹਰਿਆਣਾ ਨੂੰ ਜਾਂ ਸੈਂਟਰ ਗਵਰਨਮੈਂਟ ਨੂੰ, ਬਟ ਇਹ ਜਨਤਾ ਦੇ ਪੁਆਇੰਟ ਆਫ ਵਿਊ ਤੋਂ ਠੀਕ ਨਹੀਂ ਹੋਏਗਾ, ਆਮ ਲੋਕਾਂ ਦੇ ਪੁਆਇੰਟ ਆਫ ਵਿਊ ਤੋਂ ਠੀਕ ਨਹੀਂ ਹੋਏਗਾ, ਕਿਉਂਕਿ ਆਮ ਲੋਕ ਜਿਹੜੇ ਨੇ ਇਮੋਸ਼ਨਲੀ ਕਨੈਕਟ ਨੇ, ਹੈ ਨਾ? ਬੜਾ ਸੈਂਸਿਟਿਵ ਇਸ਼ੂ ਆ ਸਾਡੇ ਲਈ Chandigarh as a capital city. ਤੇ ਇਸ ਪੁਆਇੰਟ ਤੋਂ ਮੈਨੂੰ ਲੱਗਦਾ ਲੋਕਾਂ ਨਾਲ ਵੀ ਸਲਾਹ ਮਸ਼ਵਰਾ ਕਰਨ ਦੀ ਲੋੜ ਹੈਗੀ ਆ। ਤੇ ਜੇਕਰ ਕੱਲ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵਿਰੋਧ ਵੱਧਦਾ ਹੈ, ਤਾਂ ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਲਈ ਤੇ ਸਟੇਟ ਗਵਰਨਮੈਂਟ ਲਈ ਵੀ ਪ੍ਰੋਬਲਮ ਹੋ ਸਕਦੀ ਹੈ। ਲੋਕਾਂ ਨੂੰ ਜਾਣਨਾ, ਸਲਾਹ ਮਸ਼ਵਰਾ ਲੈਣਾ ਜ਼ਰੂਰੀ ਆ ਤਾਂ ਕਿ ਇਸ ਮੁੱਦੇ ਨੂੰ ਬਹਿ ਕੇ ਬਹੁਤ ਹੀ ਆਸਾਨੀ ਨਾਲ, ਡਿਸਕਸ਼ਨ ਨਾਲ ਸਹੀ ਕੀਤਾ ਜਾ ਸਕੇ। ਜੇਕਰ ਤੁਹਾਨੂੰ ਇਦਾਂ ਦੇ ਜਿਹੜੇ ਇੰਟਰਨੈਸ਼ਨਲ ਇਸ਼ੂਜ਼ ਅਸੀਂ ਡਿਸਕਸ ਕਰਦੇ ਹਾਂ, ਇਹਨਾਂ ਨੂੰ ਲੈ ਕੇ PDF ਚਾਹੀਦੀ ਹੁੰਦੀ ਆ, ਤਾਂ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਪੰਜਾਬੀ ਲਿਟਰੇਚਰ ਆਪਸ਼ਨ ਵੀ ਤੁਸੀਂ ਉੱਥੋਂ ਤਿਆਰ ਕਰ ਸਕਦੇ ਹੋ। ਇਹਨਾਂ ਕਿਸੇ ਵੀ ਚੀਜ਼ ਨੂੰ ਲੈ ਕੇ ਕੋਈ ਇਨਕੁਆਇਰੀ ਤੁਹਾਡੀ ਹੋਵੇ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।